ਜਦੋਂ ਸੱਚੇ ਪਾਤਸ਼ਾਹ ਕਲਗੀਧਰ ਮਹਾਰਾਜ ਜੀ ਪਰਿਵਾਰ ਵਾਰ ਕੇ ਮਾਲਵੇ ਦੀ ਧਰਤੀ 'ਤੇ ਗਏ, ਪੈਰੀਂ ਜੋੜਾ ਨਹੀਂ, ਘੋੜਾ ਵੀ ਨਹੀਂ ਹੈ। ਪਾਤਸ਼ਾਹ ਦਾ ਜਾਮਾ ਲੀਰੋ ਲੀਰ ਸੀ। ਗੁਰੂ ਮਹਾਰਾਜ ਸਭ ਕੁਝ ਵਾਰ ਕੇ ਉਦੋਂ ਗੁਰੂ ਮਹਾਰਾਜ ਦੀਨੇ ਕਾਂਗੜ ਚੌਧਰੀ ਸ਼ਮੀਰ ਕੋਲ ਬਿਰਾਜੇ। ਉਹਨੇ ਸਤਿਗੁਰੂ ਜੀ ਦਾ ਆਸਣ ਆਪਣੇ ਘਰ ਵਿੱਚ ਨਹੀਂ ਲਾਇਆ। ਉਹਨੇ ਗੁਰੂ ਮਹਾਰਾਜ ਦਾ ਆਸਣ ਤਰਖਾਨਾਂ ਦੇ ਚੁਬਾਰੇ ਵਿੱਚ ਲਾਇਆ। ਉਹਦਾ ਕਾਰਨ ਇਹ ਵੀ ਸੀ, ਉਹ ਚੌਧਰੀ ਸੀ ਤੇ ਉਹਦੇ ਘਰ ਦੇ ਵਿੱਚ ਆਵਾਜਾਈ ਬਹੁਤ ਸੀ। ਉਹਦੇ ਘਰ ਵਿੱਚ ਸਰਕਾਰੀ ਬੰਦੇ ਬਹੁਤ ਆਉਂਦੇ ਜਾਂਦੇ ਸੀ। ਗੁਰੂ ਮਹਾਰਾਜ ਜੀ ਨੂੰ ਵੇਖ ਕੇ ਕਿਤੇ ਸ਼ਿਕਾਇਤ ਨਾ ਕਰ ਦੇਣ, ਇਸ ਕਰਕੇ ਉਹਨੇ ਥੋੜ੍ਹਾ ਜਿਹਾ ਪਰਦਾ ਰੱਖਿਆ। ਤਰਖਾਨਾਂ ਦੇ ਘਰ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਆਸਣ ਲਵਾਇਆ ਤੇ ਬਾਜਾਂ ਵਾਲੇ ਸਤਿਗੁਰੂ ਜੀ ਨੂੰ ਉੱਪਰ ਲਿਆ ਕੇ ਪ੍ਰਸ਼ਾਦਾ ਛਕਾਉਂਦਾ ਹੈ। ਤੇ ਭਾਈ ਰੂਪਾ ਜਿਹੜਾ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਦਾ ਸਿੱਖ ਹੋਇਆ, ਉਹਦੇ ਪੋਤਰੇ ਭਾਈ ਪਰਮ ਸਿੰਘ ਤੇ ਭਾਈ ਧਰਮ ਸਿੰਘ ਜੀ, ਕਾਂਗੜੇ ਤੋਂ ਉਹਨਾਂ ਦਾ ਪਿੰਡ 8 ਕੁ ਕਿਲੋਮੀਟਰ ਦੂਰ ਸੀ। ਉਹ ਸਿੰਘ ਉੱਥੋਂ ਪੈਦਲ ਚੱਲ ਕੇ ਦੀਨੇ ਕਾਂਗੜ ਗੁਰੂ ਮਹਾਰਾਜ ਜੀ ਦੇ ਚਰਨਾਂ ਵਿੱਚ ਆਉਂਦੇ ਸੀ। ਜਦੋਂ ਪਹਿਲੇ ਦਿਨ ਉਹ ਆਏ ਤਾਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਕੋਲ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ ਤੇ ਭਾਈ ਮਾਨ ਸਿੰਘ ਜੀ ਨਿਹੰਗ ਬੈਠੇ ਨੇ। ਉਸ ਵੇਲੇ ਜਦੋਂ ਉਹਨਾਂ ਨੇ ਗੁਰੂ ਮਹਾਰਾਜ ਨੂੰ ਵੇਖਿਆ ਤਾਂ ਉਹਨਾਂ ਦੇ ਅੱਖਾਂ ਵਿੱਚ ਹੰਝੂ ਆ ਗਏ। ਉਹਨਾਂ ਨੇ ਸੋਚਿਆ ਵੀ ਕਿੱਥੇ ਉਹ ਹਾਥੀ ਘੋੜੇ, ਉਹ ਅਨੰਦਪੁਰ ਦਾ ਰਾਜ, ਉਹ ਗੁਰੂ ਮਹਾਰਾਜ ਦਾ ਲਾਹੋ ਲਸ਼ਕਰ ਤੇ ਅੱਜ ਕਿੱਥੇ ਮਹਾਰਾਜ ਸੱਚੇ ਪਾਤਸ਼ਾਹ ਇਹ ਕੱਚੇ ਚੁਬਾਰੇ ਵਿੱਚ ਬੈਠੇ ਨੇ, ਇੱਕ ਸਧਾਰਨ ਜਿਹੀ ਮੰਜੀ ਦੇ ਉੱਪਰ ਬੈਠੇ ਨੇ। ਵਿਰਲੇ ਵਿਰਲੇ ਸਿੱਖ ਜਿਨ੍ਹਾਂ ਦੀ ਮਹਾਰਾਜ ਨਾਲ ਬਹੁਤ ਨੇੜਤਾ ਸੀ, ਉਹ ਪਤਾ ਕਰਾਉਂਦੇ ਕਰਾਉਂਦੇ ਗੁਰੂ ਮਹਾਰਾਜ ਜੀ ਦੇ ਕੋਲ ਆ ਜਾਂਦੇ ਸੀ। ਬਾਕੀ ਸਿੰਘਾਂ ਨੂੰ ਉੱਥੇ ਪ੍ਰਸ਼ਾਦਾ ਨਹੀਂ ਸੀ ਮਿਲਦਾ, ਕਿਉਂਕਿ ਉਹ ਸ਼ਮੀਰ ਤਾਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਵਾਸਤੇ ਹੀ ਪ੍ਰਸ਼ਾਦਾ ਲਿਆਉਂਦਾ ਸੀ। ਬਾਕੀ ਦੇ ਸਿੰਘ ਉੱਥੇ ਕੜਾਕੇ ਦੇ ਨਾਲ ਹੀ ਰਹਿੰਦੇ ਸਨ। ਉਸ ਸਮੇਂ ਭਾਈ ਰੂਪੇ ਦੇ ਪੋਤਰੇ ਭਾਈ ਧਰਮ ਸਿੰਘ ਜੀ ਦੇ ਮਨ ਵਿੱਚ ਆਇਆ ਵੀ ਅਸੀਂ ਕਹਿੰਦੇ ਸੀ ਕਿ ਦਸਵੇਂ ਪਾਤਸ਼ਾਹ ਸਾਰੀ ਸ਼ਕਤੀਆਂ ਦੇ ਮਾਲਕ ਨੇ, ਪਰ ਇਹ ਤਾਂ ਆਪਣੇ ਪੁੱਤਰਾਂ ਨੂੰ ਵੀ ਨਹੀਂ ਬਚਾ ਸਕੇ। ਇਹ ਤਾਂ ਘਟ ਘਟ ਦੀ ਜਾਣਨ ਵਾਲੇ ਸੀ, ਅੰਤਰਜਾਮੀ ਸੀ, ਇਹ ਤਾਂ ਸਰਬ ਕਲਾ ਭਰਪੂਰ ਸੀ, ਪਰ ਗੁਰੂ ਮਹਾਰਾਜ ਤਾਂ ਆਪਣਾ ਇੱਕ ਵੀ ਪੁੱਤਰ ਨਹੀਂ ਬਚਾ ਸਕੇ। ਇਹ ਸ਼ੰਕਾ ਆ ਗਿਆ ਉਹਨਾਂ ਦੇ ਮਨ ਵਿੱਚ। ਸਾਰੀਆਂ ਸ਼ਕਤੀਆਂ ਦੇ ਮਾਲਕ ਇੱਕ ਪੁੱਤਰ ਨੂੰ ਵੀ ਕਿਵੇਂ ਨਹੀਂ ਬਚਾ ਸਕੇ? ਚਾਰ ਪੁੱਤਰ ਸੀ, ਗਵਾ ਬੈਠੇ, ਇਹ ਸਾਡੀ ਕੀ ਰੱਖਿਆ ਕਰਨਗੇ, ਇਹ ਸਾਡਾ ਕੀ ਬਚਾਅ ਕਰਨਗੇ? ਇਹਨਾਂ ਕੋਲੋਂ ਤਾਂ ਆਪਣਾ ਇੱਕ ਵੀ ਪੁੱਤਰ ਨਹੀਂ ਬਚਾਅ ਹੋਇਆ, ਇਹ ਤਾਂ ਆਪਣਾ ਸਾਰਾ ਪਰਿਵਾਰ ਹੀ ਗਵਾ ਬੈਠੇ ਨੇ। ਹੁਣ ਉਹਨੂੰ, ਉਹ ਧਰਮ ਸਿੰਘ ਨੂੰ ਗੁਰੂ ਮਹਾਰਾਜ ਦੇ ਸ਼ੰਕਾ ਹੋ ਗਿਆ।
ਦੋਵੇਂ ਭਰਾ ਮੱਥਾ ਟੇਕ ਕੇ ਕਹਿੰਦੇ, ਗੁਰੂ ਜੀ, ਅਸੀਂ ਹੁਣ ਘਰ ਚੱਲੇ ਆਂ, ਕੱਲ੍ਹ ਨੂੰ ਆਵਾਂਗੇ, ਹੁਣ ਵਾਪਸ ਚੱਲੀਏ। ਉਹਨਾਂ ਨੇ ਘਰ ਜਾ ਕੇ ਆਪਣੀਆਂ ਸਿੰਘਣੀਆਂ ਨੂੰ ਕਿਹਾ ਵੀ ਤੁਸੀਂ ਅੰਮ੍ਰਿਤ ਵੇਲੇ 3 ਵਜੇ ਟੋਕਰੇ ਪ੍ਰਸ਼ਾਦੇ ਦੇ ਲਾ ਦੇਣੇ ਨੇ ਤੇ ਦਾਲ ਸਬਜ਼ੀ ਤਿਆਰ ਕਰ ਦੇਣੀ ਹੈ, ਫਿਰ ਅਸੀਂ ਗੁਰੂ ਮਹਾਰਾਜ ਕੋਲ ਇਹ ਲੰਗਰ ਲੈ ਕੇ ਜਾਣਾ। ਉੱਥੇ ਗੁਰੂ ਮਹਾਰਾਜ ਕੋਲ ਸਿੰਘ ਆਉਂਦੇ ਨੇ, ਮਹਾਰਾਜ ਨੂੰ ਮੱਥਾ ਟੇਕ ਕੇ ਭੁੱਖੇ ਚਲੇ ਜਾਂਦੇ ਨੇ। ਭਾਈ ਰੂਪੇ ਪਿੰਡ ਤੋਂ ਦੀਨਾ ਕਾਂਗੜ 8 ਕਿਲੋਮੀਟਰ ਦੂਰ ਸੀ, ਤਾਂ ਉਹਨਾਂ ਨੇ ਭਾਈ ਰੂਪੇ ਪਿੰਡ ਤੋਂ 2-4 ਟੋਕਰੇ ਪ੍ਰਸ਼ਾਦਿਆਂ ਦੇ ਤੇ ਥੋੜ੍ਹੀ ਬਾਲਟੀ ਦਾਲ ਦੀਆਂ ਭਰ ਕੇ ਗੱਡੇ 'ਚ ਰੱਖ ਲਈਆਂ। ਜਿਹੜਾ ਪਰਮ ਸਿੰਘ ਸੀ ਉਹ ਗੱਡਾ ਰੇੜ੍ਹਨ ਲੱਗ ਗਿਆ ਤੇ ਜਿਹੜਾ ਧਰਮ ਸਿੰਘ ਸੀ, ਜਿਹਦੇ ਮਨ ਵਿੱਚ ਸ਼ੰਕਾ ਚੱਲ ਰਿਹਾ ਸੀ, ਕਹਿੰਦੇ ਉਹ ਗੱਡੇ ਤੋਂ ਪਿੱਛੇ ਤੁਰ ਰਿਹਾ ਸੀ। ਗੱਡਾ ਭਾਈ ਧਰਮ ਸਿੰਘ ਤੋਂ 5-4 ਕਿੱਲੇ ਅੱਗੇ ਚਲਾ ਗਿਆ। ਪਹਿਲੇ ਜ਼ਮਾਨੇ ਦੇ ਵਿੱਚ ਤਾਂ ਪਿੰਡਾਂ ਵਿੱਚ ਕੱਚੀਆਂ ਸੜਕਾਂ ਹੁੰਦੀਆਂ ਸੀ, ਜਿਹਨੂੰ ਪਗਡੰਡੀ ਵੀ ਕਹਿੰਦੇ ਨੇ, ਤਾਂ ਉਹ ਪਗਡੰਡੀ 'ਤੇ ਗੱਡਾ ਤੁਰਿਆ ਜਾਂਦਾ ਤੇ ਪਿੱਛੇ ਪਿੱਛੇ ਭਾਈ ਧਰਮ ਸਿੰਘ ਜੀ ਵੀ ਆਉਂਦੇ ਨੇ, ਤਾਂ ਗੱਡਾ ਹੁਣ 1-2 ਕਿਲੋਮੀਟਰ ਅੱਗੇ ਲੰਘ ਗਿਆ। ਹੁਣ ਜਦੋਂ ਸੜਕ 'ਤੇ ਕੋਈ ਨਾ ਹੋਵੇ ਤਾਂ ਸਾਡਾ ਅਕਸਰ ਧਿਆਨ ਪਿੱਛੇ ਨੂੰ ਹੀ ਜਾਂਦਾ ਕਿ ਪਿੱਛੇ ਕੋਈ ਆ ਤਾਂ ਨਹੀਂ ਰਿਹਾ। ਭਾਈ ਧਰਮ ਸਿੰਘ ਜੀ ਨੂੰ ਝੋਲਾ ਜਿਹਾ ਪਿਆ ਕਿ ਪਿੱਛੇ ਮੇਰੇ ਕੋਈ ਆ ਰਿਹਾ। ਜਦੋਂ ਉਹਨਾਂ ਨੇ ਪਿੱਛੇ ਮੁੜ ਕੇ ਦੇਖਿਆ ਤਾਂ ਇੱਕ ਸਿੰਘ ਤੁਰਿਆ ਹੁੰਦਾ ਸੀ। ਉਹਨੇ ਸੋਚਿਆ ਵੀ ਇਹ ਵੀ ਗੁਰੂ ਦਾ ਸਿੰਘ ਹੈ, ਦਸਵੇਂ ਪਾਤਸ਼ਾਹ ਜੀ ਕੋਲ ਜਾਣਾ ਹੋਣਾ ਵੀ ਇਸ ਨੇ, ਇਹਨੂੰ ਵੀ ਰਲਾ ਲੈਂਦੇ ਹਾਂ, ਤੇ ਇਕੱਠੇ ਹੀ ਤੁਰ ਗਏ। ਕਹਿੰਦੇ ਧਰਮ ਸਿੰਘ ਉੱਥੇ ਖਲੋ ਗਿਆ। ਇਹ ਧਰਮ ਸਿੰਘ ਉਹ ਨਹੀਂ ਹੈ ਜਿਹੜੇ ਪੰਜ ਪਿਆਰਿਆਂ ਵਿੱਚ ਸੀ, ਉਹ ਧਰਮ ਸਿੰਘ ਹੋਰ ਸੀ ਤੇ ਧਰਮ ਸਿੰਘ ਜੀ ਨੇ ਭਾਈ ਰੂਪੇ ਦੇ ਪੋਤਰੇ ਨੇ। ਸੋ ਭਾਈ ਰੂਪੇ ਦਾ ਪੋਤਰਾ ਉੱਥੇ ਖਲੋ ਗਿਆ। ਭਾਈ ਧਰਮ ਸਿੰਘ ਜੀ ਵੇਖਦੇ ਸੀ, ਜਿਹੜਾ ਸਾਹਮਣੇ ਸਿੰਘ ਆਉਂਦਾ ਪਿਆ ਉਹਦੇ ਕੱਪੜੇ ਨੀਲੇ ਨੇ। ਜਦੋਂ ਉਹਨੇ ਅੱਖਾਂ ਝਮਕੀਆਂ, ਉਹਦੇ ਕੱਪੜੇ ਪੀਲੇ ਹੋ ਗਏ। ਜਦੋਂ ਫੇਰ ਅੱਖ ਝਮੱਕੀ ਤਾਂ ਉਹਦੇ ਕੱਪੜੇ ਹੁਣ ਚਿੱਟੇ ਹੋ ਗਏ। ਜਦੋਂ ਹੁਣ ਫੇਰ ਅੱਖ ਝਮੱਕੀ ਤਾਂ ਉਹਦੇ ਕੱਪੜੇ ਲਾਲ ਹੋ ਗਏ। ਕਦੀ ਨੀਲੇ ਹੋ ਗਏ, ਕਦੀ ਪੀਲੇ ਹੋ ਗਏ ਤੇ ਵਾਰ-ਵਾਰ ਉਹ ਕੱਪੜੇ ਆਪਣਾ ਰੰਗ ਬਦਲੀ ਜਾਂਦੇ ਨੇ। ਹੁਣ ਭਾਈ ਧਰਮ ਸਿੰਘ ਜੀ ਦੇ ਮਨ ਵਿੱਚ ਹੈਰਾਨੀ ਵਧੀ ਜਾਂਦੀ ਹੈ। ਉਹ ਸੋਚਦੇ ਵੀ ਮੈਂ ਕਿਤੇ ਸੁਪਨਾ ਤਾਂ ਨਹੀਂ ਦੇਖ ਰਿਹਾ, ਕੀ ਹੋ ਰਿਹਾ ਹੈ। ਬੰਦਾ ਇੱਕੋ ਹੀ ਹੈ, ਉਹ ਸਾਹਮਣਿਓਂ ਤੁਰਿਆ ਆਉਂਦਾ, ਕਦੀ ਉਹਦੇ ਕੱਪੜੇ ਪੀਲੇ ਹੋ ਜਾਂਦੇ ਨੇ, ਕਦੀ ਉਹਦੇ ਕੱਪੜੇ ਚਿੱਟੇ ਹੋ ਜਾਂਦੇ ਨੇ, ਕਦੀ ਨੀਲੇ ਹੋ ਜਾਂਦੇ ਨੇ ਤੇ ਕਦੀ ਲਾਲ ਹੋ ਜਾਂਦੇ ਨੇ। ਉਹਦੇ ਕੱਪੜੇ ਵਾਰ-ਵਾਰ ਰੰਗ ਹੀ ਬਦਲੀ ਜਾਂਦੇ ਨੇ।
ਹੁਣ ਉਹ ਸਿੰਘ ਸਮਝ ਗਿਆ ਵੀ ਲੱਗਦਾ ਕੋਈ ਸ਼ਕਤੀ ਆ ਰਹੀ ਹੈ, ਕੋਈ ਰੂਹ ਆ ਰਹੀ ਹੈ, ਕੋਈ ਗੈਬੀ ਸ਼ਕਤੀ ਆ ਰਹੀ ਹੈ। ਐਨੇ ਨੂੰ ਉਹ ਸਿੰਘ ਨੇੜੇ ਆਇਆ ਤੇ ਉਹਨੇ ਭਾਈ ਧਰਮ ਸਿੰਘ ਨੂੰ ਫਤਿਹ ਬੁਲਾਈ। ਉਹ ਸਿੰਘ ਨੇ ਭਾਈ ਧਰਮ ਸਿੰਘ ਜੀ ਨੂੰ ਪੁੱਛਿਆ ਵੀ ਸਿੰਘੋ, ਕਿੱਧਰ ਨੂੰ ਜਾ ਰਹੀਆਂ ਨੇ ਫੌਜਾਂ? ਤਾਂ ਭਾਈ ਧਰਮ ਸਿੰਘ ਜੀ ਕਹਿੰਦੇ ਨੇ, ਮੈਂ ਸਤਿਗੁਰਾਂ ਕੋਲ ਚੱਲਿਆ ਤੇ ਮੈਂ ਸੋਚਿਆ ਵੀ ਤੁਸੀਂ ਉੱਧਰ ਨੂੰ ਹੀ ਜਾ ਰਹੇ ਹੋ, ਮੈਂ ਤੁਹਾਨੂੰ ਨਾਲ ਲੈ ਚੱਲਾਂ। ਤਾਂ ਹੁਣ ਭਾਈ ਪਰਮ ਸਿੰਘ ਤੇ ਉਹ ਦੂਜਾ ਸਿੰਘ ਇਕੱਠੇ ਤੁਰ ਪਏ। ਭਾਈ ਧਰਮ ਸਿੰਘ ਕਹਿੰਦਾ, ਖਾਲਸਾ ਜੀ, ਤੁਸੀਂ ਕੋਈ ਗੈਬੀ ਸ਼ਕਤੀ ਵਾਲੇ ਹੋ, ਤੁਸੀਂ ਕੋਈ ਰੂਹਾਨੀ ਤਾਕਤ ਵਾਲੇ ਹੋ, ਗੁਰੂ ਦੇ ਪਿਆਰੇ ਲੱਗਦੇ ਹੋ, ਤੁਹਾਡੇ ਤੇ ਕੋਈ ਖਾਸ ਕਿਰਪਾ ਹੈ ਜਿਹੜੀ ਆਮ ਆਦਮੀ ਨੂੰ ਸਮਝ ਨਹੀਂ ਆ ਸਕਦੀ। ਪਰ ਮੈਂ ਤੁਹਾਡੇ ਤੋਂ ਆਪਣੇ ਮਨ ਦਾ ਸ਼ੰਕਾ ਦੂਰ ਕਰਨਾ ਚਾਹੁੰਦਾ, ਤੁਸੀਂ ਗੁਰੂ ਦੇ ਖਾਸ ਹੋ, ਮੈਨੂੰ ਤਾਂ ਬਸ ਇਹ ਦੱਸੋ, ਅਸੀਂ ਸਾਰੇ ਸਿੱਖ ਮੰਨਦੇ ਹਾਂ ਵੀ ਕਲਗੀਧਰ ਪਾਤਸ਼ਾਹ ਮਹਾਰਾਜ ਦਾ ਰੂਪ ਨੇ, ਪਰਮੇਸ਼ਰ ਦਾ ਰੂਪ ਨੇ, ਗੁਰੂ ਨਾਨਕ ਦੀ ਗੱਦੀ ਤੇ ਦਸਵੇਂ ਸਰੂਪ ਨੇ ਤੇ ਸਾਰੀਆਂ ਸ਼ਕਤੀਆਂ ਦੇ ਮਾਲਕ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ, ਅੰਤਰਜਾਮੀ ਨੇ, ਸਤਿਗੁਰੂ ਨੇ, ਘਟ ਘਟ ਦੀ ਜਾਣਨ ਵਾਲੇ ਨੇ, ਸਾਰੀ ਕਲਾ ਦੇ ਗਿਆਤਾ ਨੇ, ਫਿਰ ਵੀ ਸ਼ਕਤੀ ਦੇ ਮਾਲਕ ਹੋ ਕੇ ਵੀ ਆਪਣਾ ਇੱਕ ਸਾਹਿਬਜ਼ਾਦਾ ਵੀ ਬਚਾ ਨਹੀਂ ਸਕੇ, ਸਗੋਂ ਉਹਨਾਂ ਨੇ ਤਾਂ ਚਾਰ ਸਾਹਿਬਜ਼ਾਦੇ ਹੀ ਵਾਰ ਦਿੱਤੇ। ਧਰਮ ਸਿੰਘ ਪੁੱਛਦੇ ਆ ਵੀ ਇਹ ਕੀ ਕਾਰਨ ਹੋ ਸਕਦਾ ਹੈ, ਜੇ ਇੰਨੀ ਸ਼ਕਤੀ ਸੀ ਤਾਂ ਆਪਣਾ ਇੱਕ ਪੁੱਤਰ ਹੀ ਬਚਾ ਲੈਂਦੇ। ਉਹ ਸਿੰਘ ਅੱਗਿਓਂ ਕਹਿੰਦਾ, ਧਰਮ ਸਿੰਘ ਜੀ, ਮੈਨੂੰ ਤੁਹਾਡਾ ਸਵਾਲ ਸਮਝ ਆ ਗਿਆ, ਮੈਂ ਤੁਹਾਨੂੰ ਜਵਾਬ ਦਿਆਂ, ਪਹਿਲਾਂ ਤੁਸੀਂ ਮੇਰੇ ਵੱਲ ਵੇਖੋ। ਭਾਈ ਧਰਮ ਸਿੰਘ ਜੀ ਨੇ ਵੇਖਿਆ, ਵਿਖਾਓ ਕੀ ਵਿਖਾਣਾ ਚਾਹੁੰਦੇ ਹੋ? ਉਹ ਸਿੰਘ ਨੇ ਭਾਈ ਧਰਮ ਸਿੰਘ ਨੂੰ ਆਪਣਾ ਵਿਰਾਟ ਰੂਪ ਦਿਖਾਇਆ। ਕਵੀ ਭਾਈ ਸੰਤੋਖ ਸਿੰਘ ਜੀ ਲਿਖਦੇ ਨੇ ਕਿ ਉਹ ਸਿੰਘ ਦਾ ਸਿਰ ਅਸਮਾਨ ਨੂੰ ਜਾ ਕੇ ਲੱਗ ਗਿਆ, ਉਹਦੀਆਂ ਬਾਹਾਂ ਇਹੋ ਜਿਹੀਆਂ ਹੋ ਗਈਆਂ ਸੀ ਜਿਵੇਂ ਅਸਮਾਨ ਵਿੱਚ ਬੱਦਲ ਉੱਡਦੇ ਨੇ। ਉਹ ਵਿਰਾਟ ਸਰੂਪ ਬਣਾ ਲਿਆ ਤੇ ਭਾਈ ਧਰਮ ਸਿੰਘ ਇਹ ਵੇਖ ਕੇ ਬਹੁਤ ਡਰ ਗਿਆ। ਕਹਿੰਦਾ, ਸਿੰਘੋ ਥੱਲੇ ਆਓ। ਕਹਿੰਦਾ ਵੀ ਇਹ ਇੰਨਾ ਵੱਡਾ ਸਰੂਪ ਤਾਂ ਵਿਖਿਆ ਹੀ ਨਹੀਂ ਜਾਂਦਾ। ਉਹ ਸਿੰਘ ਵਾਪਸ ਆਪਣੇ ਸਰੂਪ ਵਿੱਚ ਆ ਗਿਆ। ਭਾਈ ਧਰਮ ਸਿੰਘ ਜੀ ਪੁੱਛਦੇ ਨੇ, ਮਹਾਰਾਜ ਤੁਸੀਂ ਕੌਣ ਹੋ? ਤਾਂ ਉਹ ਸਿੰਘ ਕਹਿੰਦਾ, ਅਸੀਂ ਸ਼ਹੀਦ ਸਿੰਘ ਹੁੰਨੇ ਆਂ, ਅਸੀਂ ਸ਼ਹੀਦ ਸਿੰਘ ਹਾਂ, ਮੇਰੇ ਵਰਗੇ ਤਾਂ ਗੁਰੂ ਮਹਾਰਾਜ ਕੋਲ 96 ਕਰੋੜ ਨੇ। 96 ਕਰੋੜ ਗੁਪਤ ਫੌਜ ਹੈ ਗੁਰੂ ਮਹਾਰਾਜ ਕੋਲ, ਜਿਹਦੇ ਵਿੱਚ 5000 ਸਿੰਘ ਗੁਰੂ ਮਹਾਰਾਜ ਜੀ ਦੇ ਪਲੰਘ ਦੇ ਆਲੇ ਦੁਆਲੇ ਹਰ ਵਕਤ ਰਹਿੰਦੇ ਨੇ। ਤਖਤ ਦੇ ਉੱਤੇ ਸ਼ਹੀਦ ਸਿੰਘਾਂ ਦੇ ਪਹਿਰੇ ਨੇ। ਮੈਂ ਜੇ ਆਪਣੀ ਤੈਨੂੰ ਤਾਕਤ ਦੱਸਾਂ, ਮੈਂ ਸਾਰੇ ਬ੍ਰਹਿਮੰਡ ਨੂੰ ਆਪਣੀ ਮੁੱਠੀ ਵਿੱਚ ਲੈ ਕੇ ਮਸਲ ਸਕਦਾ। ਜੇ ਮੈਂ ਆਪਣੇ ਹੱਥ ਵਿੱਚ ਮੁੱਠੀ ਵਿੱਚ ਐਦਾਂ ਕਰ ਦਿਆਂ ਤਾਂ ਤੁਹਾਨੂੰ ਚੰਦ ਲੱਭੂਗਾ, ਨਾ ਤੁਹਾਨੂੰ ਸੂਰਜ ਲੱਭੂਗਾ।
ਔਰੰਗਜ਼ੇਬ ਦੀ ਕੀ ਮਜਾਲ ਹੈ, ਉਹ ਤਾਂ ਮੇਰੀ ਚੀਚੀ ਉਂਗਲੀ ਦੀ ਝਾਲ ਨਹੀਂ ਝੱਲ ਸਕਦਾ। ਸਾਡੇ 'ਚ ਤਾਂ ਇੰਨੀ ਪਾਵਰ ਹੈ, ਤੁਹਾਡਾ ਮੁਲਕ ਪੁੱਠਾ ਕਰ ਦਈਏ, ਉਹਨੂੰ ਚੁੱਕ ਕੇ ਸਮੁੰਦਰ 'ਚ ਸਿੱਟ ਦਈਏ।
ਪਰ ਕਲਗੀਧਰ ਪਾਤਸ਼ਾਹ ਕਹਿੰਦੇ ਨੇ ਹੁਕਮ ਦੇ ਅੰਦਰ ਰਹਿਣਾ। ਮਹਾਰਾਜ ਕਹਿੰਦੇ ਹਉਮੈ ਵਾਲੀ ਗੱਲ ਨਹੀਂ ਕਰਨੀ, ਪਰਮਾਤਮਾ ਦਾ ਭਾਣਾ ਮੰਨਣਾ। ਇਸ ਕਰਕੇ ਅਸੀਂ ਗੁਰੂ ਮਹਾਰਾਜ ਜੀ ਦੇ ਹੁਕਮ ਵਿੱਚ ਬੰਨ੍ਹੇ ਹੋਏ ਹਾਂ, ਤਾਂ ਅਸੀਂ ਕੁਝ ਨਹੀਂ ਕਰਦੇ। ਕਹਿੰਦੇ ਸਾਹਿਬਜ਼ਾਦੇ ਤਾਂ ਸੱਚਖੰਡ ਵਿੱਚੋਂ ਆਏ ਸੀ ਤੇ ਸਾਹਿਬਜ਼ਾਦੇ ਹੁਣ ਸੱਚਖੰਡ ਵਿੱਚ ਹੀ ਜਾ ਬਿਰਾਜੇ ਨੇ। ਇਸ ਕਰਕੇ ਸ਼ਹੀਦ ਸਿੰਘਾਂ ਦੀ ਤਾਕਤ ਬੇਅੰਤ ਹੈ ਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਤਾਕਤ ਤਾਂ ਬੇਅੰਤ ਤੋਂ ਵੀ ਬੇਅੰਤ ਹੈ। ਇਹ ਬਚਨ ਭਾਈ ਧਰਮ ਸਿੰਘ ਜੀ ਨੂੰ ਸ਼ਹੀਦ ਸਿੰਘਾਂ ਨੇ ਪ੍ਰਤੱਖ ਕਰਕੇ ਦਿਖਾਏ। ਸਾਧ ਸੰਗਤ ਜੀ, ਗੁਰੂ ਮਹਾਰਾਜ ਜੀ ਦੇ ਅਸਥਾਨਾਂ ਤੇ ਨਿਸ਼ਾਨਾਂ ਤੇ ਸ਼ਹੀਦ ਸਿੰਘਾਂ ਦੇ ਪਹਿਰੇ ਹੁੰਦੇ ਨੇ। ਜਿਨ੍ਹਾਂ ਨੂੰ ਸ਼ਹੀਦ ਸਿੰਘਾਂ ਤੇ ਭਰੋਸਾ ਹੈ, ਜਿਹੜੇ ਸ਼ਹੀਦ ਸਿੰਘਾਂ ਦਾ ਸਤਿਕਾਰ ਕਰਦੇ ਨੇ, ਉਹਨਾਂ ਨਾਲ ਸ਼ਹੀਦ ਸਿੰਘ ਰਹਿੰਦੇ ਨੇ। ਅਸੀਂ ਸੁਚੇਤ ਬਣੀਏ ਤੇ ਐਵੇਂ ਲੋਕਾਂ ਦੇ ਮਗਰ ਨਾ ਲੱਗੀਏ। ਸ਼ਹੀਦ ਸਿੰਘਾਂ ਨੂੰ ਮਾੜਾ ਕਹਿਣ ਵਾਲੇ ਲੋਕ ਬਹੁਤ ਮਿਲ ਜਾਣਗੇ, ਪਰ ਇਹਨਾਂ ਦੇ ਮਗਰ ਨਾ ਲੱਗੀਏ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ ਪਿਆਰਾ ਸਿੱਖ ਭਾਈ ਲਾਲੋ ਜੀ ਉੱਥੇ ਰਹਿੰਦੇ ਹੁੰਦੇ ਸੀ ਐਮਨਾਬਾਦ ਦੇ ਵਿੱਚ। ਪਹਿਲੇ ਉਹਦਾ ਨਾਮ ਸੈਦਪੁਰ ਸੀ ਤੇ ਫਿਰ ਐਮਨਾਬਾਦ ਪਿਆ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਭਾਈ ਲਾਲੋ ਦੇ ਘਰ ਪ੍ਰਸ਼ਾਦਾ ਛਕਿਆ ਸੀ। ਬਾਹਰ ਇੱਕ ਗੁਰਦੁਆਰਾ ਹੈ ਰੋੜੀ ਸਾਹਿਬ, ਉਸ ਗੁਰਦੁਆਰੇ ਸਾਹਿਬ ਦੇ ਕੋਲ ਸਿੰਘਾਂ ਨੇ ਡੇਰਾ ਲਾਇਆ। ਬੁੱਢੇ ਦਲ ਦੇ 2000 ਸਿੰਘਾਂ ਨੇ ਜਥੇ ਨੇ ਉੱਥੇ ਡੇਰਾ ਲਾਇਆ। ਵਿਸਾਖੀ ਦਾ ਮੇਲਾ ਨੇੜੇ ਸੀ। ਸਿੰਘਾਂ ਨੇ ਸੋਚਿਆ ਵੀ ਕਲਗੀਧਰ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਲਈਏ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਅਖੰਡ ਪਾਠ ਕਰਕੇ ਇੱਥੋਂ ਚਲੀਏ। ਹੁਣ ਜਦੋਂ ਬੁੱਢਾ ਦਲ ਉੱਥੇ ਉਤਰਿਆ ਤਾਂ ਉੱਥੋਂ ਦਾ ਜਿਹੜਾ ਨਵਾਬ ਸੀ, ਉਹਦਾ ਨਾਮ ਸੀ ਜਸਪਤ ਰਾਏ। ਤਾਂ ਜਸਪਤ ਰਾਏ ਨੇ ਆਪਣੇ ਬੰਦੇ ਭੇਜੇ ਕਿ ਸਿੱਖੋ, ਤੁਸੀਂ ਇੱਥੋਂ ਉੱਠੋ, ਇੱਥੇ ਨਹੀਂ ਤੁਹਾਨੂੰ ਰਹਿਣ ਦੇਣਾ। ਸਿੰਘਾਂ ਨੇ ਆਖਿਆ ਵੀ ਅਸੀਂ ਤਾਂ ਆਪਣੇ ਗੁਰੂ ਦੀ ਥਾਂ ਤੇ ਬੈਠੇ ਹਾਂ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਇੱਥੇ ਤਪ ਕੀਤਾ। ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੇ ਉਹ ਜਿਹੜੀ ਥਾਂ ਸੀ ਰੋੜੀ ਸਾਹਿਬ, ਉੱਥੇ ਮਹਾਰਾਜ ਨੇ ਬਹੁਤ ਵੱਡੀ ਤਪੱਸਿਆ ਕੀਤੀ ਸੀ। ਸਿੰਘ ਕਹਿੰਦੇ ਆ ਰੋੜੀ ਸਾਹਿਬ ਗੁਰਦੁਆਰੇ ਅਸੀਂ ਜਗਤ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਯਾਦ ਵਿੱਚ ਅਖੰਡ ਪਾਠ ਸਾਹਿਬ ਕਰਾਵਾਂਗੇ। ਖਾਲਸੇ ਦਾ ਜਨਮ ਦਿਹਾੜਾ ਵਿਸਾਖੀ ਮਨਾ ਕੇ ਚਲੇ ਜਾਵਾਂਗੇ। ਐਮਨਾਬਾਦ ਦਾ ਜਿਹੜਾ ਇਹ ਨਵਾਬ ਸੀ ਜਸਪਤ ਰਾਏ ਦੀਵਾਨ, ਉਹ ਕਹਿੰਦਾ ਮੈਂ ਤੁਹਾਨੂੰ ਇੱਥੇ ਇੱਕ ਮਿੰਟ ਨਹੀਂ ਬਹਿਣ ਦੇਣਾ, ਤੁਸੀਂ ਵਿਸਾਖੀ ਮਨਾਉਣ ਦੀ ਗੱਲ ਕਰਦੇ ਹੋ। ਤਾਂ ਸਿੰਘਾਂ ਨੇ ਕਿਹਾ ਚਲੋ ਲੰਗਰ ਪੱਕਦਾ ਪਿਆ, ਅਸੀਂ ਲੰਗਰ ਛਕ ਕੇ ਚਲੇ ਜਾਵਾਂਗੇ। ਉਹ ਕਹਿੰਦਾ ਸਿੱਖ ਮੈਂ ਤਾਂ ਤੁਹਾਨੂੰ ਰੋਟੀ ਵੀ ਨਹੀਂ ਖਾਣ ਦੇਣੀ। ਹਾਥੀ ਤੇ ਬੈਠਾ ਸੀ ਤੇ ਸਿੰਘਾਂ ਨੂੰ ਬਹੁਤ ਮੰਦੇ ਬੋਲ ਬੋਲ ਕੇ ਗਿਆ। ਸਿੰਘ ਉਹਨੂੰ ਬੜੇ ਪਿਆਰ ਨਾਲ ਸਮਝਾ ਰਹੇ ਸੀ।
ਤੂੰ ਤਾਂ ਸਾਡਾ ਹਿੰਦੂ ਭਰਾ ਹੈ, ਤੇਰਾ ਸਾਡਾ ਨਾਲ ਕੀ ਵੈਰ ਹੈ? ਸਿੰਘ ਕਹਿੰਦੇ ਵੀ ਤੂੰ ਸਾਡਾ ਭਰਾ ਹੈ, ਤੂੰ ਸਾਡੇ ਨਾਲ ਵੀ ਚੰਗਾ ਬੋਲ। ਪਰ ਅੱਗਿਓਂ ਜਸਪਤ ਰਾਏ ਕਹਿੰਦਾ, ਮੈਂ ਤੁਹਾਨੂੰ ਭਰਾ ਨਹੀਂ ਮੰਨਦਾ। ਕਹਿੰਦਾ, ਤੁਸੀਂ ਲੁਟੇਰੇ ਹੋ, ਤੁਸੀਂ ਤਾਂ ਡਾਕੂ ਹੋ। ਜਸਪਤ ਕਹਿੰਦਾ, ਤੁਹਾਡਾ ਭਾਈ ਮਨੀ ਸਿੰਘ, ਅਸੀਂ ਤਾਂ ਉਹਨੂੰ ਬੰਦ-ਬੰਦ ਕਟਾ ਕੇ ਮਾਰਿਆ। ਹਾਥੀ 'ਤੇ ਬੈਠੇ-ਬੈਠੇ ਨੇ ਉਹਨਾਂ ਸਿੰਘਾਂ ਨੂੰ ਇਹ ਗੱਲ ਸੁਣਾਈ। ਕਹਿੰਦਾ, ਮੈਂ ਫੜਿਆ ਸੀ ਭਾਈ ਮਨੀ ਸਿੰਘ ਨੂੰ, ਮੈਂ ਹੀ ਮਰਵਾਇਆ। ਜਦੋਂ ਉਹਨੇ ਭਾਈ ਮਨੀ ਸਿੰਘ ਜੀ ਦਾ ਨਾਮ ਲਿਆ ਤਾਂ ਖਾਲਸੇ ਨੂੰ ਅੱਗ ਲੱਗ ਗਈ। ਬਰਦਾਸ਼ਤ ਨਹੀਂ ਹੋਇਆ। ਸਾਰੇ ਸਿੰਘਾਂ ਨੂੰ ਉਹ ਸਾਕਾ ਯਾਦ ਆ ਗਿਆ, ਕਿਵੇਂ ਭਾਈ ਮਨੀ ਸਿੰਘ ਜੀ ਦੇ ਬੰਦ-ਬੰਦ ਕੱਟੇ ਸੀ। ਮਨੀ ਸਿੰਘ ਜੀ ਨੂੰ ਸ਼ਹੀਦ ਕਰਨ ਵਾਲਾ ਇਹ ਪਾਪੀ ਹੈ। ਇੱਕ ਨਾ ਉੱਥੇ ਰੰਗਰੇਟਾ ਸਿੰਘ ਸੀ, ਨਿਵਾਊ ਸਿੰਘ। ਉਹ ਹਾਥੀ ਦੀ ਪੂਛ ਫੜ ਕੇ ਹਾਥੀ ਦੇ ਉੱਤੇ ਚੜ੍ਹ ਗਿਆ। ਉਹਨੇ ਤਲਵਾਰ ਕੱਢੀ ਤੇ ਜਸਪਤ ਰਾਏ ਦਾ ਸਿਰ ਝਟਕ ਦਿੱਤਾ। ਉੱਥੇ ਰੌਲਾ ਪੈ ਗਿਆ ਵੀ ਦੀਵਾਨ ਦਾ ਕਤਲ ਕਰ ਦਿੱਤਾ ਤੇ ਹੁਣ ਸਿੰਘ ਉਹਦਾ ਸਿਰ ਲੈ ਕੇ ਚਾਲਾਂ ਪਾ ਗਏ। ਉਹਦੀ ਮਰਨ ਦੀ ਖ਼ਬਰ ਫਟਾਫਟ ਲਾਹੌਰ ਪਹੁੰਚ ਗਈ। ਇਹ ਖ਼ਬਰ ਉਹਦੇ ਭਰਾ ਲਖਪਤ ਰਾਏ ਕੋਲ ਪਹੁੰਚ ਗਈ। ਲਖਪਤ ਰਾਏ ਉਹਦਾ ਵੱਡਾ ਭਰਾ ਸੀ। ਲਖਪਤ ਰਾਏ ਤੇ ਜਸਪਤ ਰਾਏ ਇਹ ਦੋ ਭਰਾ ਸਨ। ਇਹ ਦੋਨੋਂ ਖੱਤਰੀ ਸੀ ਤੇ ਲਖਪਤ ਰਾਏ ਨੇ ਗੁੱਸੇ ਵਿੱਚ ਆ ਕੇ ਆਪਣੀ ਪੱਗ ਸੂਬੇ ਦੇ ਸਾਹਮਣੇ ਸੁੱਟ ਦਿੱਤੀ। ਕਹਿਣ ਲੱਗਾ, ਸੂਬੇਦਾਰ ਜੀ, ਇੱਕ ਨਾਨਕ ਖੱਤਰੀ ਨੇ ਪੰਥ ਚਲਾਇਆ ਸੀ ਤੇ ਮੈਂ ਲਖਪਤ ਰਾਏ ਖੱਤਰੀ ਇਸ ਪੰਥ ਨੂੰ ਖ਼ਤਮ ਕਰ ਦਿਆਂਗਾ। ਇਹ ਨਾਨਕ ਦਾ ਪੰਥ ਇਸ ਦੁਨੀਆ ਵਿੱਚ ਨਹੀਂ ਰਹੇਗਾ। ਉਹ ਕਹਿੰਦਾ, ਬਸ ਮੈਨੂੰ ਤੁਸੀਂ ਇੱਕ ਵਾਰ ਸਰਕਾਰੀ ਪਾਵਰ ਦੇ ਦਿਓ, ਸਰਕਾਰੀ ਫੌਜਾਂ ਦੇ ਦਿਓ। ਉਹ ਸੂਬੇਦਾਰ ਬੜਾ ਖੁਸ਼ ਹੋਇਆ। ਸੋਚਦਾ ਵੀ ਜਿਹੜਾ ਸਾਡੇ ਕੋਲ ਖ਼ਤਮ ਨਹੀਂ ਹੋਏ, ਅੱਜ ਇਹਨਾਂ ਨੂੰ ਮਾਰਨ ਵਾਸਤੇ, ਸਿੱਖਾਂ ਦਾ ਕਤਲੇਆਮ ਕਰਨ ਵਾਸਤੇ ਅੱਜ ਹਿੰਦੂ ਹੀ ਤਿਆਰ ਹੋ ਗਏ। ਉਹਨੇ ਬਹੁਤ ਭਾਰੀ ਫੌਜਾਂ ਦਿੱਤੀਆਂ। ਉਹਨੇ ਲਖਪਤ ਰਾਏ ਨੂੰ ਸਾਰੀਆਂ ਚੀਜ਼ਾਂ ਦਿੱਤੀਆਂ ਜੋ ਉਹਨੂੰ ਜੰਗ ਵਾਸਤੇ ਚਾਹੀਦੀਆਂ ਸੀ। ਉਹ ਸੋਚਦਾ ਵੀ ਸਾਨੂੰ ਤਾਂ ਫਾਇਦਾ ਹੀ ਹੈ। ਲਖਪਤ ਰਾਏ ਆਪਣੇ ਭਰਾ ਦਾ ਬਦਲਾ ਲੈਣ ਲਈ ਸਿੰਘਾਂ ਦੇ ਪਿੱਛੇ ਪੈ ਗਿਆ। ਸਭ ਤੋਂ ਪਹਿਲਾਂ ਲਖਪਤ ਰਾਏ ਨੇ ਕੀ ਕੀਤਾ? ਜਿਹੜੇ ਸਿੰਘ ਘਰਾਂ ਦੇ ਵਿੱਚ ਰਹਿੰਦੇ ਸੀ, ਛੋਟਾ-ਮੋਟਾ ਬਿਜ਼ਨਸ ਕਰਦੇ ਸੀ ਜਾਂ ਖੇਤੀਬਾੜੀ ਕਰਦੇ ਸੀ ਜਾਂ ਹੋਰ ਮਾੜੇ-ਮੋਟੇ ਕੰਮ ਕਰਕੇ ਮਾਇਆ ਕਮਾਉਂਦੇ ਸੀ, ਉਹਨੇ ਸਭ ਤੋਂ ਪਹਿਲਾਂ ਉਹਨਾਂ ਸਿੰਘਾਂ ਨੂੰ ਫੜਿਆ, ਉਹਨਾਂ ਦੇ ਪਰਿਵਾਰਾਂ ਨੂੰ ਫੜਿਆ ਤੇ 7000 ਸਿੰਘ ਉਹਨੇ ਲਾਹੌਰ ਦੇ ਵਿੱਚ ਫੜਿਆ ਤੇ ਆਸ-ਪਾਸ ਦੇ ਪਿੰਡਾਂ ਵਿੱਚੋਂ ਫੜਿਆ। ਉਹਨਾਂ ਨੂੰ ਜਿਹੜਾ ਕਤਲ ਕਰਨ ਦਾ ਦਿਨ ਰੱਖਿਆ, ਉਹ ਸੀ ਸੋਮਵਾਰ, ਮੱਸਿਆ ਦਾ ਦਿਨ, ਕਿਉਂਕਿ ਹਿੰਦੂਆਂ ਦੇ ਵਿੱਚ ਸੋਮਵਾਰ ਮੱਸਿਆ ਦੇ ਦਿਨ ਨੂੰ ਬਹੁਤ ਪਵਿੱਤਰ ਮੰਨਦੇ ਨੇ। ਕਹਿੰਦੇ ਕਿਉਂਕਿ ਸੋਮਵਾਰੀ ਮੱਸਿਆ ਨੂੰ ਦੇਵਤੇ ਵੀ ਤਰਸਦੇ ਸੀ। ਪਿਛਲੇ ਯੁੱਗਾਂ ਵਿੱਚ ਤਾਂ ਬਹੁਤ ਘੱਟ ਹੁੰਦੀ ਸੀ, ਪਰ ਅੱਜ ਕਲਯੁੱਗ ਵਿੱਚ ਤਾਂ ਆਮ ਹੋ ਗਈ ਹੈ। ਉਹਨੇ ਇਸ ਦਿਨ 7000 ਸਿੱਖਾਂ ਦਾ ਕਤਲ ਕਰਨਾ। ਪੂਰੇ ਪੰਜਾਬ ਦੇ ਵਿੱਚ ਹਾਹਾਕਾਰ ਮੱਚ ਗਈ। ਦੁਨੀਆ ਤਰ੍ਹਾਂ-ਤਰ੍ਹਾਂ ਕਰਨ ਲੱਗ ਪਈ। ਕਹਿੰਦੇ।
ਸ਼ਹਿਰ ਦੇ ਹਿੰਦੂ ਤੇ ਸਿੱਖ ਇਕੱਠੇ ਹੋਏ, ਜਿਨ੍ਹਾਂ ਵਿੱਚੋਂ ਨਾਮ ਦੀਵਾਨ ਲੱਛੀ ਰਾਮ ਆਉਂਦਾ। ਦੀਵਾਨ ਸੂਰਤ ਸਿੰਘਾਂ ਦਾ। ਲਾਹੌਰ ਦੇ ਜਿਹੜੇ ਵੱਡੇ ਅਰਬਪਤੀ ਲੋਕ ਸੀ, ਉੱਥੋਂ ਦੇ ਜਿਹੜੇ ਵੱਡੇ ਸੇਠ ਸੀ, ਜਿਹੜੇ ਲੋਕ ਸੀ, ਉਹ ਸਾਰੇ ਲੋਕ ਲਖਪਤ ਰਾਏ ਕੋਲ ਗਏ ਤੇ ਲਖਪਤ ਰਾਏ ਨੇ ਗੁਰੂ ਜੀ ਨੂੰ ਵੀ ਨਾਲ ਲੈ ਕੇ ਗਏ। ਤੁਹਾਡਾ ਚੇਲਾ ਹੈ ਵੀ ਤੁਸੀਂ ਇਹਨੂੰ ਸਮਝਾਓ। ਉਹ ਸਾਰੇ ਕਹਿੰਦੇ, ਲਖਪਤ ਰਾਏ ਜੀ, ਤੁਹਾਡਾ ਜਿਨ੍ਹਾਂ ਨੇ ਭਰਾ ਮਾਰਿਆ ਉਹ ਖਾੜਕੂ ਨੇ, ਉਹ ਜੰਗਲਾਂ 'ਚ ਰਹਿੰਦੇ ਨੇ, ਉਹ ਮਰਨ ਮਰਾਨ ਨੂੰ ਤਿਆਰ ਰਹਿੰਦੇ ਨੇ। ਜੇ ਤੁਸੀਂ ਬਦਲਾ ਲੈਣਾ ਹੈ ਉਹਨਾਂ ਕੋਲੋਂ ਲਓ, ਜਿਹੜੇ ਜੰਗਲਾਂ ਵਿੱਚ ਰਹਿੰਦੇ ਨੇ, ਜਿਹੜੇ ਆਪਣੀ ਮੌਤ ਨੂੰ ਹਰ ਵੇਲੇ ਤਲੀ 'ਤੇ ਧਰੀ ਫਿਰਦੇ ਨੇ, ਉਹਨਾਂ ਕੋਲੋਂ ਬਦਲਾ ਲਓ, ਉਹਨਾਂ ਨਾਲ ਜਾ ਕੇ ਤੁਸੀਂ ਲੜ ਲਓ। ਪਰ ਜਿਹੜੇ ਆਹ ਵਿਚਾਰੇ ਖੇਤੀਬਾੜੀ ਕਰਦੇ ਨੇ, ਦੁਕਾਨਦਾਰੀ ਕਰਦੇ ਨੇ, ਆਪਣੀ ਦਸਾਂ ਨੋਹਾਂ ਦੀ ਕਿਰਤ ਕਰਕੇ ਆਪਣੇ ਪਰਿਵਾਰ ਪਾਲਦੇ ਨੇ, ਤੁਸੀਂ ਇਹਨਾਂ ਉੱਤੇ ਜ਼ੁਲਮ ਨਾ ਕਰੋ। ਕਹਿੰਦੇ ਉਹ ਪਾਪੀ ਕਹਿੰਦਾ ਵੀ ਤੁਸੀਂ ਮੇਰੇ ਘਰ ਚਲੇ ਜਾਓ, ਮੈਂ ਤੁਹਾਡੀ ਕਿਸੇ ਦੀ ਵੀ ਨਹੀਂ ਮੰਨਣੀ। ਉਹ ਕਹਿੰਦਾ ਮੈਂ ਉਹਨਾਂ ਨੂੰ ਤਾਂ ਕੀ, ਸਿੱਖ ਪੰਥ ਹੀ ਨਹੀਂ ਰਹਿਣ ਦੇਣਾ, ਮੈਂ ਕੋਈ ਛੱਡਣਾ ਹੀ ਨਹੀਂ। ਉਹ ਕਹਿੰਦਾ ਮੇਰੇ ਰਾਜ ਦੇ ਵਿੱਚ ਗੁੜ ਨੂੰ ਗੁੜ ਨਾ ਕਿਹਾ ਜਾਵੇ। ਕਹਿੰਦਾ ਲੋਕਾਂ ਦੇ ਮੂੰਹੋਂ ਗੁਰੂ ਨਾ ਨਿਕਲੇ। ਹਜੇ ਵੀ ਲਾਹੌਰ ਦੇ ਵਿੱਚ ਗੁੜ ਨੂੰ ਕਈ ਲੋਕ ਉੱਥੇ ਰੋੜੀ ਕਹਿੰਦੇ ਨੇ, ਕਿਉਂਕਿ ਉਹਨੇ ਪਾਬੰਦੀ ਲਾ ਦਿੱਤੀ ਸੀ ਕਿ ਇੱਥੇ ਗੁੜ ਨਹੀਂ ਕਹਿਣਾ ਕਿਸੇ ਨੇ। ਕਹਿਣ ਲੱਗਾ ਕੋਈ ਗੁਰੂ ਨਾਨਕ ਦੀ ਗੁਰਬਾਣੀ ਦਾ ਗੁਟਕਾ, ਕੋਈ ਪੋਥੀ ਆਪਣੇ ਘਰ ਦੇ ਵਿੱਚ ਨਹੀਂ ਰੱਖਣੀ। ਇਸ ਤੋਂ ਬਾਅਦ ਤਗੜੀਆਂ ਫੌਜਾਂ ਲੈ ਕੇ ਸੂਰਬੀਰ ਖਾਲਸੇ ਨਾਲ ਯੁੱਧ ਕਰਨ ਵਾਸਤੇ ਇਹ ਪਾਪੀ ਲਖਪਤ ਰਾਏ ਚੜ੍ਹਿਆ। ਉਸ ਸਮੇਂ ਸਿੱਖਾਂ ਦੇ ਜਥੇਦਾਰ ਬਾਬਾ ਦੀਪ ਸਿੰਘ ਜੀ, ਸ਼ਹੀਦ ਜੱਸਾ ਸਿੰਘ ਜੀ ਆਹਲੂਵਾਲੀਆ, ਨਵਾਬ ਕਪੂਰ ਸਿੰਘ ਜੀ ਤੇ ਬਾਬਾ ਸੁੱਖਾ ਸਿੰਘ ਜੀ, ਇਹਨਾਂ ਸਾਰੇ ਜਥੇਦਾਰਾਂ ਨੇ ਹੁਕਮਨਾਮਾ ਜਾਰੀ ਕੀਤਾ। ਕਿਹਾ ਵੀ ਸਿੰਘੋ, ਹੁਣ ਤਾਂ ਪੱਤਾ ਪੱਤਾ ਸਿੰਘਾਂ ਦਾ ਵੈਰੀ ਹੈ। ਜੇ ਕਿਤੇ ਇਕੱਲਾ ਸਿੰਘ ਕਿਸੇ ਥਾਂ 'ਤੇ ਫਸ ਗਿਆ ਤਾਂ ਇਹਨਾਂ ਨੇ ਕਤਲ ਕਰ ਦੇਣਾ। ਇਸ ਲਈ ਸਾਰੇ ਸਿੰਘ ਇੱਕ ਥਾਂ 'ਤੇ ਇਕੱਠੇ ਹੋ ਜਾਓ। ਜਗ੍ਹਾ ਨਿਯਤ ਕੀਤੀ। ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਕਾਹਨੂੰਵਾਨ ਦਾ ਸਸ਼ੰਭ, ਇੱਥੇ ਸਾਰਾ ਖਾਲਸਾ ਇਕੱਠਾ ਹੋ ਗਿਆ। ਉੱਥੇ ਦਲਾਂ ਦੇ ਦਲ ਸਿੰਘਾਂ ਦੇ ਆਉਣ ਲੱਗ ਪਏ। ਕੋਈ ਦਲ 100 ਦਾ ਸੀ, ਕੋਈ 500 ਦਾ ਸੀ, ਕੋਈ 200 ਦਾ ਸੀ। ਉੱਥੇ ਸਲਾਬ ਸੀ, ਉੱਥੇ ਸੱਪ ਫਿਰਦੇ ਸੀ, ਕੀੜੇ ਫਿਰਦੇ ਸੀ, ਬਹੁਤ ਗਰਮੀ ਸੀ। ਕਈ ਤਾਂ ਮਹੀਨੇ ਮਹੀਨੇ ਘੋੜਿਆਂ ਦੇ ਉੱਤੇ ਹੀ ਬੈਠੇ ਰਹਿੰਦੇ ਸੀ, ਕਈ ਦਰੱਖਤਾਂ ਦੇ ਉੱਤੇ ਬੈਠੇ ਰਹਿੰਦੇ ਸੀ। ਜਦੋਂ ਲਖਪਤ ਰਾਏ ਨੂੰ ਪਤਾ ਲੱਗਾ ਵੀ ਸਿੰਘ ਜਿਹੜੇ ਆ ਉਹ ਇੱਥੇ ਬੈਠੇ ਨੇ, ਉਹਨੇ ਜੰਗਲ ਨੂੰ ਅੱਗ ਲਾ ਦਿੱਤੀ ਤਾਂ ਸਿੰਘ ਕਿਸੇ ਨਾ ਕਿਸੇ ਤਰੀਕੇ ਇੱਥੋਂ ਨਿਕਲੇ। ਉਹਨਾਂ ਨੇ ਆਖਿਆ ਵੀ ਚਲੋ ਪਹਾੜ ਨੂੰ ਚੱਲ ਚੱਲੀਏ ਪਠਾਨਕੋਟ ਵੱਲ ਪਾਸਿਓਂ। ਜਦੋਂ ਉਹ ਸਿੰਘ ਪਹਾੜ ਨੂੰ ਚੜ੍ਹਨ ਲੱਗੇ ਤਾਂ ਉਹ ਜਿਹੜੇ ਪਹਾੜੀਏ ਸੀ ਉਹ ਸਿੰਘਾਂ ਨੂੰ ਪੈ ਗਏ। ਕਹਿੰਦੇ ਉੱਧਰ 4000 ਸਿੰਘ ਗਏ ਸੀ, ਵਿੱਚੋਂ ਕਿੰਨੇ ਸ਼ਹੀਦ ਹੋ ਗਏ, ਥੋੜ੍ਹੇ ਕੁ ਵਾਪਸ ਪਰਤਾਏ।
ਫਿਰ ਸਿੰਘਾਂ ਨੇ ਸੋਚਿਆ ਵੀ ਰਾਵੀ ਟੱਪ ਕੇ ਅਗਲੇ ਪਾਸੇ ਨੂੰ ਚਲੇ ਜਾਂਦੇ ਹਾਂ। ਉਸ ਸਮੇਂ ਦੋ ਭਰਾ ਸਨ, ਭਾਈ ਗੁਰਦਿਆਲ ਸਿੰਘ ਜੀ ਤੇ ਉਹਨਾਂ ਦੇ ਭਰਾ। ਉਹਨਾਂ ਨੇ ਕਿਹਾ ਵੀ ਅਸੀਂ ਆਪਣੇ ਘੋੜੇ ਪਾਣੀ ਵਿੱਚ ਲੈ ਕੇ ਜਾਂਦੇ ਹਾਂ, ਅਸੀਂ ਵੇਖਦੇ ਹਾਂ ਪਾਣੀ ਦਾ ਵਹਾਅ ਕਿੰਨਾ ਕੁ ਤੇਜ਼ ਹੈ, ਸਾਨੂੰ ਰੋੜ੍ਹ ਤਾਂ ਨਹੀਂ ਦਿੰਦਾ। ਜਦੋਂ ਉਹ ਸਿੰਘ ਪਾਣੀ ਦੇ ਵਿੱਚ ਘੋੜੇ ਲੈ ਕੇ ਗਏ ਤਾਂ ਪਾਣੀ ਦਾ ਵਹਾਅ ਇੰਨਾ ਤੇਜ਼ ਸੀ ਕਿ ਉਹਨਾਂ ਨੂੰ ਘੋੜਿਆਂ ਸਮੇਤ ਪਾਣੀ ਵਹਾ ਕੇ ਲੈ ਗਿਆ। ਉਹਨਾਂ ਦੋਨਾਂ ਸਿੰਘਾਂ ਨੇ ਦੱਸ ਦਿੱਤਾ ਕਿ ਇਹ ਪਾਣੀ ਵਿੱਚ ਨਾ ਵੜਿਆ ਜਾਵੇ। ਸਿੰਘ ਸਾਰੇ ਵਾਪਸ ਮੁੜ ਗਏ। ਸਿੰਘਾਂ ਨੇ ਉੱਥੇ ਮਤਾ ਕੀਤਾ ਵੀ ਦੁਸ਼ਮਣ ਨੂੰ ਹੁਣ ਚੀਰ ਕੇ ਮਾਲਵੇ ਵਾਲੇ ਪਾਸੇ ਲਾਵੇ ਜਾਈਏ। ਜਦੋਂ ਜੰਗ ਸ਼ੁਰੂ ਹੋਈ, ਉਦੋਂ ਬਾਬਾ ਸੁੱਖਾ ਸਿੰਘ ਜੀ ਦੇ ਪੱਟ ਦੇ ਉੱਤੇ ਤੋਪ ਦਾ ਗੋਲਾ ਆ ਕੇ ਵੱਜਿਆ। ਉਹਨਾਂ ਦਾ ਪੱਟ ਬਹੁਤ ਬੁਰੀ ਤਰ੍ਹਾਂ ਜ਼ਖਮੀ ਹੋਇਆ ਪਿਆ ਸੀ। ਉਹਨਾਂ ਨੇ ਆਪਣੇ ਪੱਟ 'ਤੇ ਕਮਰ ਕੱਸਾ ਬੰਨ੍ਹਿਆ ਤੇ ਬਾਬਾ ਸੁੱਖਾ ਸਿੰਘ ਜੀ ਨੇ 400 ਮੀਲ ਦਾ ਸਫ਼ਰ ਤੈਅ ਕੀਤਾ ਘੋੜੇ ਦੇ ਉੱਤੇ। ਉੱਥੋਂ ਰਿਆੜਕੀ ਦਾ ਇਲਾਕਾ ਸ਼੍ਰੀ ਹਰਗੋਬਿੰਦਪੁਰੇ ਦੇ ਅੱਗਿਓਂ ਲੰਘੇ, ਫਿਰ ਦੁਆਬੇ 'ਚ ਵੜੇ। ਕਹਿੰਦੇ ਜਦੋਂ ਸਿੰਘ ਬਿਆਸਾ ਲੰਘੇ, ਉੱਥੇ ਰੇਤ ਇੰਨੀ ਗਰਮ ਸੀ, ਸਿੰਘਾਂ ਦੇ ਪੈਰ ਦੇ ਵਿੱਚ ਜੋੜੇ ਨਹੀਂ ਸੀ। ਸਿੰਘਾਂ ਨੇ ਆਪਣੇ ਕੱਪੜੇ ਆਪਣੇ ਪੈਰਾਂ ਦੇ ਵਿੱਚ ਬੰਨ੍ਹੇ ਤੇ ਫਿਰ ਸਿੰਘ ਸਫ਼ਰ ਤੈਅ ਕਰ ਪਾਏ। ਕੋਈ ਵੀ ਸਿੰਘਾਂ ਦਾ ਜੰਗ ਹੁੰਦਾ ਸੀ ਤਾਂ ਬਾਬਾ ਦੀਪ ਸਿੰਘ ਜੀ ਸ਼ਹੀਦ ਉਸ ਜੰਗ ਦੇ ਵਿੱਚ ਸਿੰਘਾਂ ਦੀ ਫੌਜਾਂ ਲੈ ਕੇ ਪਹੁੰਚ ਜਾਂਦੇ ਸੀ। ਜਦੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਇੱਥੇ ਜੰਗ ਕਰਨ ਆਏ ਸੀ, ਉਦੋਂ ਵੀ ਬਾਬਾ ਦੀਪ ਸਿੰਘ ਜੀ ਸ਼ਹੀਦ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਮਦਦ ਕਰਨ ਵਾਸਤੇ ਆਏ ਸੀ। ਬਾਅਦ ਵਿੱਚ ਜਿਹੜੀ ਜਿਹੜੀ ਵੀ ਜੰਗ ਹੁੰਦੀ ਰਹੀ ਪੰਥ 'ਤੇ, ਜਿਹੜੀ ਜਿਹੜੀ ਵੀ ਸਮੱਸਿਆ ਆਉਂਦੀ ਰਹੀ, ਉਦੋਂ ਬਾਬਾ ਦੀਪ ਸਿੰਘ ਜੀ ਸ਼ਹੀਦ ਹਾਜ਼ਰ ਹੁੰਦੇ ਸੀ। ਇਹ ਛੋਟੇ ਘੱਲੂਘਾਰੇ ਦੇ ਵਿੱਚ ਵੀ ਬਾਬਾ ਦੀਪ ਸਿੰਘ ਜੀ ਸ਼ਹੀਦ ਨਾਲ ਸਨ। ਜਦੋਂ ਦਰਬਾਰ ਸਾਹਿਬ ਦੀ ਬੇਅਦਬੀ ਜਮਾਲ ਖਾਨ ਨੇ ਕੀਤੀ, ਉਦੋਂ ਵੀ ਬਾਬਾ ਦੀਪ ਸਿੰਘ ਜੀ ਸ਼ਹੀਦ ਨੇ ਇੱਕ ਲਕੀਰ ਖਿੱਚ ਕੇ ਖਾਲਸੇ ਨੂੰ ਲਲਕਾਰਿਆ ਸੀ ਤੇ ਸਾਰੀ ਜੰਗ ਲੜ ਕੇ ਦਰਬਾਰ ਸਾਹਿਬ ਪਹੁੰਚ ਕੇ ਆਪਣਾ ਸੀਸ ਗੁਰੂ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਭੇਟ ਕੀਤਾ ਸੀ। ਬਾਬਾ ਦੀਪ ਸਿੰਘ ਜੀ ਸ਼ਹੀਦ ਜੀ ਨੇ ਦਮਦਮਾ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਸੱਚੇ ਪਾਤਸ਼ਾਹ ਜੀ ਤੋਂ ਪੁੱਛਿਆ ਸੀ ਕਿ ਮਹਾਰਾਜ, ਇਹ ਕਿਵੇਂ ਹੋ ਸਕਦਾ ਹੈ ਵੀ ਕੋਈ ਆਪਣਾ ਸੀਸ ਆਪਣੀ ਤਲੀ 'ਤੇ ਰੱਖ ਕੇ ਬੰਦਾ ਕਿਵੇਂ ਤੁਰ ਸਕਦਾ ਹੈ? ਤਾਂ ਕਲਗੀਧਰ ਪਾਤਸ਼ਾਹ ਜੀ ਨੇ ਉਦੋਂ ਆਖਿਆ ਸੀ, ਦੀਪ ਸਿੰਘ, ਤੁਹਾਡੇ ਤੋਂ ਅਸੀਂ ਬਚਨ ਪੂਰੇ ਕਰਾਵਾਂਗੇ। ਤਾਂ ਗੁਰੂ ਮਹਾਰਾਜ ਜੀ ਨੇ ਇਹ ਬਚਨ ਬਾਬਾ ਦੀਪ ਸਿੰਘ ਜੀ ਤੋਂ ਪੂਰੇ ਕਰਾਏ ਸੀ। ਗੁਰੂ ਮਹਾਰਾਜ ਜੀ ਦੇ ਬਚਨਾਂ 'ਤੇ ਕੋਈ ਸ਼ੰਕਾ ਨਾ ਕਰੇ। ਗੁਰੂ ਮਹਾਰਾਜ ਜੀ ਦੇ ਬਚਨ ਨੇ, ਉਹ ਸੱਚ ਨੇ। ਅਸੀਂ ਗੁਰੂ ਦੇ ਸਿੱਖ ਹਾਂ। ਜੇ ਸ਼ਰਧਾ ਨਾਲ ਗੁਰੂ ਮਹਾਰਾਜ ਜੀ ਦੇ ਦਰਬਾਰ ਵਿੱਚ ਬੈਠਾਂਗੇ ਤਾਂ ਗੁਰੂ ਮਹਾਰਾਜ ਜੀ ਦੀ ਦਿੱਤੀ ਹੋਈ ਸਿੱਖਿਆ ਸਾਨੂੰ ਸਮਝ ਆਵੇਗੀ। ਸ਼ਹੀਦ ਸਿੰਘਾਂ ਦਾ ਸਤਿਕਾਰ ਕਰੀਏ, ਸ਼ਹੀਦ ਸਿੰਘਾਂ ਦੇ ਅਸਥਾਨਾਂ 'ਤੇ ਸੇਵਾ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।